ਮੌਸਮ ਜਿਸ ਤੋਂ ਅਸੀਂ ਸਭ ਜਾਣੂ ਹੀ ਹਾਂ, ਇਸ ਸਮੇਂ ਪੂਰੇ ਪੰਜਾਬ ਕੀ ਇੰਡੀਆ ਦੇ ਵਿੱਚ ਵੀ ਬਰਸਾਤ ਦਾ ਮੌਸਮ ਬਣਿਆ ਹੋਇਆ ਹੈ। ਹਰ ਦਿਨ ਕਿਤੇ ਨਾ ਕਿਤੇ ਬਰਸਾਤ ਹੁੰਦੀ ਹੀ ਰਹਿੰਦੀ ਹੈ। ਇਹਨੇ ਦਿਨੀ ਚੱਲ ਰਹੀ ਬਰਸਾਤ ਦੇ ਮੌਕੇ ਪੰਜਾਬ ਭਰ ਦੇ ਕੁਝ ਜ਼ਿਲ੍ਹਿਆਂ ਦੇ ਕੁਝ ਪਿੰਡ ਬਰਸਾਤ ਦੇ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਹਨ, ਜਿਸ ਦੇ ਦੌਰਾਨ ਹੜ੍ਹ ਜਿਹਾ ਮਾਹੌਲ ਵੀ ਬਣਿਆ ਹੋਇਆ ਹੈ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਪੀੜਤਾਂ ਨੂੰ ਰਾਹਤ ਸਮੱਗਰੀ ਵੀ ਪਹੁੰਚਾਈ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਚੱਲ ਰਹੇ ਮੌਸਮ ਦੇ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ SDMAW ਵੱਲੋਂ ਵੀ ਪੰਜਾਬ ਦੇ 14 ਜ਼ਿਲ੍ਹਿਆਂ ਨੂੰ ਅਲਰਟ ਜਾਰੀ ਕਰ ਦਿੱਤੇ ਗਏ ਹਨ ਅਤੇ ਐਮਰਜੈਂਸੀ ਪੈਣ ਤੇ 112 ਤੇ ਕਾਲ ਕਰ ਮਦਦ ਲਈ ਜਾ ਸਕਦੀ ਹੈ। ਉਸੇ ਹੀ ਲੜੀ ਦੇ ਤਹਿਤ ਜ਼ਿਲ੍ਹਾ ਫਾਜ਼ਿਲਕਾ ਦੇ ਕੁਝ ਪਿੰਡ ਜੋ ਕਿ ਸਰਹੱਦੀ ਏਰੀਏ ਦੇ ਨਾਲ ਲੱਗਦੇ ਹਨ, ਉਹ ਪਿੰਡ ਵੀ ਸਤਲੁਜ ਅਤੇ ਰਾਵੀ ਦਰਿਆ ਦੇ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਹਨ, ਜਿਸ ਦੇ ਦੌਰਾਨ ਅੱਜ ਚੱਲ ਰਹੀ ਤੇਜ਼ ਬਾਰਿਸ਼ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਅਤੇ ਵਿਧਾਇਕ ਨਰਿੰਦਰਪਾਲ ਸਿੰਘ ਸਵਾਨਾ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਤੇਜਾ ਰੁਹੇਲਾ ਚੱਕ ਰੁਹੇਲਾ ਦੇ ਲੋਕਾਂ ਨੂੰ ਰਾਹਤ ਸਮੱਗਰੀ ਦੇਣ ਪੁੱਜੇ।
ਕਰਕੇ ਜੀ। ਤੇ ਫੀਡ ਆ ਗਈ ਹੈ ਤੇ ਬਾਕੀ ਵੀ ਆ ਰਿਹਾ, ਪਰ ਇੱਕ ਵਾਰੀ ਤੁਸੀਂ ਸਾਡੀ ਰਿਕੁਐਸਟ ਸੁਣ ਕੇ ਨਾ ਬੱਚਿਆਂ ਨੂੰ, ਲੇਡੀਜ਼ ਨੂੰ ਤੇ ਬਜ਼ੁਰਗਾਂ ਨੂੰ ਇੱਕ ਵਾਰੀ ਸੇਫ ਜਗ੍ਹਾ ਤੇ ਪਹੁੰਚਾਓ। ਕੈਂਪ ਏਰੀਆਜ਼ ਬਣਾ ਦਿੱਤੇ ਆ ਉੱਚੀ ਜਗ੍ਹਾ ਤੇ, ਅਸੀਂ ਇੰਤਜ਼ਾਮ ਕੀਤਾ ਹੋਇਆ, ਤੁਸੀਂ ਇੱਕ ਵਾਰੀ ਉਹਨਾਂ ਨੂੰ ਬਾਹਰ ਕੱਢ ਦਿਓ, ਠੀਕ ਹੈ ਨਾ? ਤੁਹਾਡੀ ਸੇਫਟੀ ਲਈ ਕਹਿ ਰਹੇ ਹਾਂ। ਬਾਕੀ ਕੋਈ ਆਪਾਂ ਨੂੰ ਲੱਗਦਾ ਕੋਈ ਹੈਂਡੀਕੈਪ ਹੈ, ਕੋਈ ਹੋਰ ਬਜ਼ੁਰਗ ਹੈ, ਤਾਂ ਉਹਦੇ ਲਈ ਵੀ ਇੰਤਜ਼ਾਮ ਹੈਗਾ। ਮਤਲਬ ਕਿਸੇ ਨੂੰ ਇੱਥੇ ਐਵੇਂ ਤਰਸ ਤੇ ਪੱਤਰ ਨਾ ਹੋਣਾ।
ਨਹੀਂ ਰਿਹਾ, ਉਹਦੀ ਜਗ੍ਹਾ ਆਪਾਂ ਫੀਡ ਦੇ ਰਹੇ ਹਾਂ। ਹਾਂ, ਜਿਹੜਾ ਚਾਰਾ ਪਹਿਲਾਂ ਮਿਲਦਾ ਰਿਹਾ, ਭੇਜਦੇ ਰਹੇ ਹਾਂ ਜੀ ਆਪਾਂ, ਤੇ ਹੁਣ ਜਿਹੜੀ ਫੀਡ ਹੈ ਉਹ ਆਊਗੀ।
ਨਹੀਂ, ਬੱਚੇ ਕਿੰਨੇ ਕੁ ਹੈਗੇ ਅੰਦਰ?
ਨਹੀਂ, ਫੀਡ ਆ ਗਈ,
ਆ ਪਿੱਛੇ ਆ ਕਾਫਲੇ ਦੇ ਪਿੱਛੇ ਜੇ, ਕਾਫਲੇ ਦੇ ਪਿੱਛੇ।
ਬੱਚੇ ਆ ਗਏ, ਬੱਚੇ ਵੰਡਦੇ ਹਜੇ ਹੈਗੇ ਆ ਬੱਚੇ?
ਕੁਛ ਕੁ ਬਾਹਰ ਕੱਢੇ ਨੇ, ਕੁਛ ਅੰਦਰ ਖੜੇ ਜੀ। ਹਾਂਜੀ ਹਾਂਜੀ, ਉਹਨਾਂ ਦਾ ਕਰਵਾ ਰਹੇ ਹਾਂ।
ਅੱਛਾ,
ਜਿਵੇਂ ਅੱਜ ਪਤਾ ਚੱਲਿਆ ਪਾਣੀ ਹੋਰ ਆ ਰਿਹਾ, ਸੁੱਕਾ।
ਹਾਂ।
ਬੈਠ ਗਏ।
ਬੈਠ ਗਏ ਆ?
ਹਾਂਜੀ, ਢਾਣੀ ਵਾਲਿਆਂ ਨੂੰ ਪਿੰਡ 'ਚ ਪੁਰ ਕਰਤਾ ਜੀ।
ਅੱਛਾ।
ਜੇ ਸਿਚੁਏਸ਼ਨ ਜ਼ਿਆਦਾ ਖਰਾਬ ਹੋਈ, ਫਿਰ ਇਹਨਾਂ ਨੂੰ ਬਾਹਰ।
ਨਹੀਂ, ਹੁਣ ਤਾਂ ਜੇ ਵੱਧ ਰਿਹਾ ਨਾ ਪਾਣੀ ਦਾ ਲੈਵਲ, ਤੇ ਫਿਰ ਆਪਾਂ ਲੇਡੀਜ਼ ਨੂੰ ਤੇ ਬੱਚਿਆਂ ਨੂੰ ਤਾਂ ਬਾਹਰ ਕਰ ਦਿਓ।
ਹਾਂਜੀ, ਇਹਨਾਂ ਨੂੰ ਅਨਾਉਂਸਮੈਂਟ ਕਰਵਾਤੀ ਹੈ ਜੀ।
ਅਨਾਉਂਸਮੈਂਟ ਕਰਵਾ ਦਿੱਤੀ।
ਹਾਂਜੀ,
ਅੱਛਾ।
ਕੱਢ ਵੀ ਰਹੇ ਨੇ ਜੀ, ਲੈ ਕੇ ਜਾ ਰਹੇ ਨੇ, ਆਪਦੇ ਵਹੀਕਲ ਤੇ ਲੈ ਕੇ ਜਾ ਵੀ ਰਹੇ ਆ ਜੀ।
ਲੈ ਕੇ ਜਾ ਵੀ ਰਹੇ ਆ ਜੀ ਆਪਦੇ ਵਹੀਕਲ ਤੇ।
ਅੱਛਾ, ਤੇ ਖਾਣ ਪੀਣ ਦਾ ਕਿਵੇਂ ਆ?
ਖਾਣ ਪੀਣ ਦਾ ਸਹੀ ਹੈ ਜੀ, ਅਜੇ ਤਾਂ ਆਪਦੇ ਹਾਂਜੀ, ਆਪਦੇ ਕੋਲੇ ਜੀ।
ਠੀਕ ਹੈ, ਆਪਦੇ ਕੋਲੇ।
ਮੈਮ, ਇੱਥੇ ਆਪਾਂ ਟੀਮ ਡਿਪਲੋਏ ਕੀਤੀ ਹੋਈ ਹੈ ਤਿੰਨ ਜਣੇ ਦੀ, ਇੱਕ ਫੂਡ ਸਪਲਾਈ ਦੇ ਨੇ, ਇੱਕ ਸਾਡੇ ਪਟਵਾਰੀ ਸਾਹਿਬ ਨੇ, ਇੱਕ ਵੈਟਰਨਰੀ ਨੇ।
ਹਾਂਜੀ,
ਅੱਛਾ,
ਲਾਓ ਉਹਨਾਂ ਨੂੰ ਹੈ ਉੱਥੇ ਕਿੱਥੇ?
ਅੱਛਾ, ਅੱਜ ਨਾ ਗੱਲ ਸੁਣੋ ਜੀ ਸਾਰੇ, ਮੰਤਰੀ ਸਾਹਿਬ ਆਏ ਨੇ, ਇੱਕ ਤਾਂ ਪਸ਼ੂਆਂ ਦੀ ਫੀਡ ਲੈ ਕੇ ਆਏ ਆ ਦੋਨਾਂ ਪਿੰਡਾਂ ਲਈ, ਠੀਕ ਹੈ ਜੀ।
ਐਮਐਲਏ ਸਾਹਿਬ ਦੀ ਕਰੋ।
ਤੇਜਾ ਰੇਲਾ ਇੱਕ ਮਿੰਟ ਵੀਰ ਜੀ, ਇੱਕ
ਮੰਤਰੀ ਸਾਹਿਬ, ਸਾਡੀ ਇੱਕ ਨਿੱਕੀ ਜਿਹੀ ਰਿਕੁਐਸਟ ਹੈ। ਚਲੋ ਤੁਸੀਂ
ਇੱਕ ਮਿੰਟ
ਮਿੰਟ ਪਹਿਲਾਂ ਸੁਣ ਲਓ ਯਾਰ।
ਗੱਲ ਪਹਿਲਾਂ ਕਰ ਲਓ ਫਿਰ।
ਅੱਛਾ, ਫੀਡ ਲੈ ਕੇ ਆਏ ਆ, ਤੁਹਾਡੀ ਜਿਹੜੀ ਡਿਮਾਂਡ ਸੀ ਪਸ਼ੂਆਂ ਦੀ ਫੀਡ ਚਾਹੀਦੀ ਹੈ, ਤੇਜਾ ਰੇਲਾ ਚੱਕ ਰੇਲਾ ਲਈ ਫੀਡ ਆਈ ਹੈ, ਉਹ ਪਿੱਛੇ ਟਰੱਕ ਖੜਾ ਹੈ ਜਿਹੜਾ ਆਪਣਾ ਟਰੈਕਟਰ ਟਰਾਲੀ। ਉਸ ਤੋਂ ਬਾਅਦ ਸਵੇਰੇ ਤੁਹਾਡੇ ਕੋਲ ਰਾਸ਼ਨ ਆ ਜਾਏਗਾ, ਠੀਕ ਹੈ ਜੀ। ਹੋਰ ਕਿਸੇ ਚੀਜ਼ ਦੀ ਲੋੜ ਹੈ ਤਾਂ ਉਹ ਵੀ ਤੁਸੀਂ ਜੇ ਕੋਈ ਸਾਨੂੰ ਦੱਸ ਦਿਓ, ਉਹ ਵੀ ਆ ਜਾਏਗਾ।
ਚਾਰੇ ਦਾ ਖਵਾ ਦਿੰਦੇ, ਪਹਿਲਾਂ ਤਾਂ ਲੈ ਕੇ ਆਉਂਦੇ ਰਹੇ।
ਅੱਜ ਅਸੀਂ ਐਮਐਲਏ ਸਾਹਿਬ, ਮੇਰਾ ਛੋਟਾ ਭਰਾ ਸਵਨਾ ਸਾਹਿਬ ਜੀ ਔਰ ਨਾਲ ਸਾਡੇ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਹੈ, ਔਰ ਜਿਹੜੇ ਹੜ੍ਹ ਦੀ ਮਾਰ ਹੇਠ ਆਏ ਆ ਪਿੰਡ, ਉਹਦੇ 'ਚ ਤੇਜਾ ਰੁਹੇਲਾ ਪਿੰਡ ਦੇ ਵਿੱਚ ਅਸੀਂ ਆਏ ਆ ਔਰ ਲੋਕਾਂ ਦਾ ਹਾਲ ਚਾਲ ਜਾਣਨ ਲਈ ਆਏ ਆ, ਕਿਉਂਕਿ ਲਗਾਤਾਰ ਪਾਣੀ ਦੀ ਮਾਰ ਹੈ ਜਿਹੜੀ ਉਹ ਘੇਰ ਰਹੀ ਹੈ। ਅਸੀਂ ਬੱਚਿਆਂ ਨੂੰ, ਲੇਡੀਜ਼ ਨੂੰ ਤੇ ਬਜ਼ੁਰਗਾਂ ਨੂੰ ਬਾਹਰ ਕੱਢਣ ਲਈ ਅਪੀਲ ਵੀ ਕਰਕੇ ਆਏ ਆ, ਕਿਉਂਕਿ ਜੋ ਕੈਂਪ ਏਰੀਆਜ਼ ਨੇ ਉਹ ਸਾਰਾ ਪ੍ਰਬੰਧ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਰ ਦਿੱਤਾ ਗਿਆ ਹੈ ਤੇ ਇੱਥੇ ਜਿਹੜੇ ਫੀਡ ਵੀ ਲੈ ਕੇ ਆਏ ਆ ਔਰ ਰਾਸ਼ਨ ਵੀ ਇਸ ਤੋਂ ਬਾਅਦ ਆ ਰਿਹਾ। ਬੱਚਿਆਂ ਤੇ ਬਜ਼ੁਰਗਾਂ ਲਈ ਮੈਂ ਖਾਸ ਕਰਕੇ ਆਪਣੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਤੁਸੀਂ ਜ਼ਰੂਰ ਇੱਥੋਂ ਜਿਹੜਾ ਡੇਂਜਰਸ ਏਰੀਆ ਬਣਿਆ ਹੋਇਆ ਇੱਥੋਂ ਬਾਹਰ ਲੈ ਕੇ ਜਾਓ। ਬਾਕੀ ਸਾਡਾ ਵਿਭਾਗ ਵੀ ਇੱਥੇ ਬੱਚਿਆਂ ਲਈ ਜੋ ਬਣਦਾ ਰਾਸ਼ਨ ਹੈ, ਔਰਤਾਂ ਲਈ ਜੋ ਅਸੀਂ ਦੇ ਸਕਦੇ ਹਾਂ, ਉਹ ਵੀ ਅਸੀਂ ਇੱਥੇ ਪਹੁੰਚਾਵਾਂਗੇ। ਇੱਥੇ ਮੈਂ ਇਹ ਵੀ ਪਤਾ ਕੀਤਾ ਸੀ ਲੋਕਾਂ ਨੂੰ ਕਿ ਕੋਈ ਬਿਮਾਰੀ ਤਾਂ ਨਹੀਂ ਇੱਥੇ ਲੋਕਾਂ ਨੂੰ ਆ ਰਹੀ, ਤਾਂ ਕੁਛ ਨੇ ਦੱਸਿਆ ਕਿ ਬੁਖਾਰ ਹੋ ਰਿਹਾ। ਸੋ ਉਹਦੇ ਲਈ ਵੀ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀਆਂ ਮੈਡੀਕਲ ਟੀਮਾਂ ਨੇ ਉਹ ਆ ਕੇ ਇੱਥੇ ਦਵਾਈਆਂ ਦੇ ਰਹੀਆਂ ਨੇ। ਸੋ ਐਮਐਲਏ ਸਾਹਿਬ ਵੀ ਅੱਜ ਤੀਜਾ ਗੇੜਾ ਇੱਥੇ ਲਾ ਚੁੱਕੇ ਆ। ਸੋ ਮੈਂ ਆਪਣੇ ਲੋਕਾਂ ਨੂੰ ਇਹੀ ਅਪੀਲ ਕਰਾਂਗੀ ਕਿ ਪਾਣੀ ਦਾ ਜਿਹੜਾ ਵੱਧਦਾ ਪ੍ਰਭਾਵ ਹੈ ਇਸ ਪਿੰਡਾਂ ਦੇ ਉੱਤੇ, ਇਹਨੂੰ ਦੇਖਦੇ ਹੋਏ ਇੱਕ ਵਾਰੀ ਆਪਾਂ ਸੇਫ ਜ਼ੋਨ 'ਚ ਚਲੇ ਜਾਈਏ। ਬਾਕੀ ਅਸੀਂ ਲੱਗੇ ਰਹਾਂਗੇ ਜਿੰਨੀ ਦੇਰ ਤੱਕ, ਜਿੱਥੋਂ ਤੱਕ ਅਸੀਂ ਮਦਦ ਕਰ ਸਕਦੇ ਹਾਂ। ਉਹ ਜ਼ਿਲ੍ਹਾ ਪ੍ਰਸ਼ਾਸਨ ਵੀ, ਐਮਐਲਏ ਸਾਹਿਬ ਵੀ, ਅਸੀਂ ਸਾਰੇ ਆਪਣੇ ਲੋਕਾਂ ਦੇ ਨਾਲ ਆ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਇਹੀ ਸੁਨੇਹਾ ਕਿ ਜਿੱਥੇ ਵੀ ਸਾਡੇ ਲੋਕ ਮੁਸੀਬਤ 'ਚ ਨੇ, ਅਸੀਂ ਉਹਨਾਂ ਤੱਕ ਪਹੁੰਚ ਕਰਾਂਗੇ, ਉਹਨਾਂ ਦੀ ਮਦਦ ਕਰਾਂਗੇ।
ਅੱਜ ਸਾਡੇ ਜਿਹੜੇ ਬਾਰਡਰ ਏਰੀਏ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਸਾਡੇ ਮਾਣਯੋਗ Cabinet Minister madam Baljit Kaur ji ਪਹੁੰਚੇ ਨੇ ਪਿੰਡ ਤੇਜਾ ਰੁਹੇਲਾ ਔਰ ਚੱਕ ਰੁਹੇਲਾ, ਇਹਨਾਂ ਸਾਰੇ ਪਿੰਡਾਂ ਦਾ ਦੌਰਾ ਕਰਨ। ਔਰ ਵੱਡੀ ਗੱਲ ਜੇ ਅੱਜ ਲੋਕਾਂ ਨੂੰ ਮਿਲਣ ਆਏ ਨੇ, ਉਹਨਾਂ ਦਾ ਹਾਲ ਜਾਣਨ ਆਏ ਨੇ, ਤਾਂ ਨਾਲ ਜਿਵੇਂ ਲੋਕਾਂ ਦੀ ਡਿਮਾਂਡ ਸੀਗੀ ਪਸ਼ੂਆਂ ਦੀ ਲਈ ਜਿਹੜੀ ਫੀਡ ਹੈ, ਉਹਦੀ ਜਿਹੜੀ ਡਿਮਾਂਡ ਸੀ, ਉਹ ਨਾਲ ਫੀਡ ਲੈ ਕੇ ਵੀ ਪਹੁੰਚੇ ਨੇ ਔਰ ਇਸ ਵਿੱਚ ਰਾਸ਼ਨ ਵੀ ਆ ਰਿਹਾ ਲੋਕਾਂ ਲਈ। ਜੋ ਜੋ ਲੋਕਾਂ ਨੂੰ ਜ਼ਰੂਰਤ ਹੈ, ਉਹ ਸਾਰੀਆਂ ਜ਼ਰੂਰਤਾਂ ਸਰਕਾਰ ਲੋਕਾਂ ਤੱਕ ਜਿਹੜੀ ਹੈ ਮੁਹੱਈਆ ਕਰਵਾ ਰਹੀ ਹੈ। ਕਿਸੇ ਚੀਜ਼ ਦੀ ਲੋੜ ਹੈ, ਉਹ ਹਰ ਚੀਜ਼ ਜਿਹੜੀ ਲੋਕਾਂ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ। ਸਾਡਾ ਜ਼ਿਲ੍ਹਾ ਪ੍ਰਸ਼ਾਸਨ, ਡੀਸੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਅਫਸਰ, ਸਾਰਾ ਜਿੰਨਾ ਵੀ ਪ੍ਰਸ਼ਾਸਨ ਹੈ, ਅਸੀਂ ਸਾਰੇ ਲੋਕਾਂ ਦੇ ਵਿੱਚ ਆ ਪਿਛਲੇ ਕਈ ਦਿਨਾਂ ਤੋਂ। ਔਰ ਜੋ ਵੀ ਲੋਕ ਕਿਸੇ ਨੂੰ ਚੀਜ਼ ਦੀ ਲੋੜ ਪੈ ਰਹੀ ਹੈ, ਪਿੱਛੇ ਹਰਾ ਚਾਰਾ ਜਿਹੜਾ ਇਹਨਾਂ ਪਿੰਡਾਂ ਦੇ ਅਸੀਂ ਲੋਕਾਂ ਨੂੰ ਪਸ਼ੂਆਂ ਲਈ ਦਿੱਤਾ, ਔਰ ਹੁਣ ਜਿਹੜਾ ਹਰਾ ਚਾਰਾ ਬਾਰਿਸ਼ਾਂ ਕਾਰਨ ਜਿਹੜਾ ਨਹੀਂ ਮਿਲ ਰਿਹਾ, ਖਤਮ ਵੀ ਹੋ ਚੁੱਕਿਆ ਹੈ, ਤਾਂ ਹੁਣ ਫੀਡ ਦੀ ਲੋੜ ਸੀ, ਤਾਂ ਮੰਤਰੀ ਸਾਹਿਬ ਜਿਹੜੇ ਸਾਡੇ ਨੇ, ਉਹ ਉਹਨਾਂ ਵੱਲੋਂ ਫੀਡ ਜਿਹੜੀ ਹੈ ਇਹਨਾਂ ਪਿੰਡਾਂ ਦੇ ਲਈ ਲੈ ਕੇ ਆਏ ਨੇ। ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਹੈ। ਉਹ ਜੋ ਹਰ ਜਿਹੜੇ ਸਾਡੇ ਜਿੰਨੇ ਵੀ ਮੰਤਰੀ ਸਾਹਿਬਾਨ ਨੇ, ਉਹਨਾਂ ਨੂੰ ਇਹ ਸਾਡੇ ਇਲਾਕੇ ਦਾ ਦੌਰਾ ਕਰਨ ਲਈ, ਲੋਕਾਂ ਨੂੰ ਮੁਸੀਬਤ ਦੇ ਵਿੱਚੋਂ ਕੱਢਣ ਲਈ, ਲੋਕਾਂ ਦੀ ਮਦਦ ਲਈ ਇੱਥੇ ਭੇਜ ਰਹੇ। ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਮੰਤਰੀ ਸਾਹਿਬ ਸਾਡੇ ਵਿੱਚ ਪਹੁੰਚੇ ਨੇ, ਇਹਨਾਂ ਦਾ ਧੰਨਵਾਦ ਕਰਦਾ। ਔਰ ਸਾਰੇ ਲੋਕਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਰਕਾਰ ਤੁਹਾਡੇ ਨਾਲ ਖੜੀ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ। ਚਾਹੇ ਇਹ ਅੱਜ ਹੜ੍ਹ ਦਾ ਪਾਣੀ ਆਇਆ, ਆਪਾਂ ਮੁਸੀਬਤ ਦੇ ਵਿੱਚ ਆ, ਇਸ ਮੁਸੀਬਤ ਦਾ ਅਸੀਂ ਰਲ ਮਿਲ ਕੇ ਆਪਾਂ ਸਾਰੇ ਸਾਹਮਣਾ ਕਰਾਂਗੇ ਔਰ ਤੁਹਾਨੂੰ ਕੋਈ ਵੀ ਜਿਹੜੀ ਹੈ ਮੁਸ਼ਕਲ ਅਸੀਂ ਨਹੀਂ ਆਉਣ ਦੇਵਾਂਗੇ। ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਹਰ ਇੱਕ ਚੀਜ਼ ਦੀ ਜਿਹੜੀ ਤੁਹਾਨੂੰ ਅਸੀਂ ਜ਼ਰੂਰਤ ਪੂਰੀ ਕਰਾਂਗੇ।
Thank you.